ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਾਘਵ ਕੁੰਦਰਾ, ਤੁਸੀਂ ਦੇਖ ਰਹੇ ਹੋ G B C update. Punjab ਦੀਆਂ ਮੁੱਖ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਹੈਡਲਾਈਨਸ। ਹੁਸ਼ਿਆਰਪੁਰ ਪੁਲਿਸ ਵੱਲੋਂ ਗੇੜੀ ਬਾਜ਼ ਮੁੰਡਿਆਂ ਤੇ ਕੱਸੀ ਗਈ ਲਗਾਮ। ਸ਼ੰਭੂ ਬਾਰਡਰ ਖੋਲ੍ਹਣ ਦਾ ਮਾਮਲਾ, ਹਰਿਆਣਾ ਸਰਕਾਰ ਦੀ ਅਪੀਲ ਤੇ ਸੁਪਰੀਮ ਕੋਰਟ 'ਚ ਸੋਮਵਾਰ ਹੋਵੇਗੀ ਸੁਣਵਾਈ। ਅਨੰਤ ਅੰਬਾਨੀ ਦੇ ਵਿਆਹ ਵਿੱਚ ਬੰਬ ਸੰਬੰਧੀ ਸ਼ੱਕੀ ਪੋਸਟ ਪਾਉਣ ਵਾਲਾ ਵਿਅਕਤੀ ਕਾਬੂ। ਚੰਡੀਗੜ੍ਹ ਵਿੱਚ ਪਿਆ ਭਾਰੀ ਮੀਂਹ, ਸੜਕਾਂ ਜਲ-ਥਲ। ਦਸਵੀਂ ਪਾਸ ਨੌਜਵਾਨਾਂ ਲਈ ਖੁਸ਼ਖਬਰੀ। ਰੈਲੀ 'ਚ ਜਦੋਂ ਜਾਨਲੇਵਾ ਹਮਲੇ ਨੇ ਵਧਾਈ ਟਰੰਪ ਦੇ ਜਿੱਤਣ ਦੀ ਉਮੀਦ, ਬਿਟਕੁਇਨ ਤੇ ਬਾਜ਼ਾਰ 'ਚ ਵੀ ਆਈ ਤੇਜ਼ੀ। ਯੁਵਰਾਜ, ਰੈਨਾ ਤੇ ਹਰਭਜਨ ਦੇ ਗੀਤ ਤੋਬਾ ਤੋਬਾ ਦੇ ਡਾਂਸ ਨੂੰ ਲੈ ਕੇ ਵਿਵਾਦ, ਭੱਜੀ ਨੇ ਜਨਤਕ ਤੌਰ ਤੇ ਮੰਗੀ ਮਾਫ਼ੀ। ਜੰਮੂ ਕਸ਼ਮੀਰ ਸ਼ਹੀਦ ਜਵਾਨਾਂ ਦੀਆਂ ਕੁਰਬਾਨੀਆਂ ਤੇ ਭਾਜਪਾ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਟਵੀਟ। ਲਾਵਾਰਸਾਂ ਦੇ ਸੰਸਕਾਰ ਵਿੱਚ ਵਰਦਾਨ ਸਾਬਿਤ ਹੋ ਰਹੀ ਹੈ ਮਾਨਵ ਮੁਕਤੀ ਸੇਵਾ ਸੁਸਾਇਟੀ। ਹੁਣ ਖਬਰਾਂ ਵਿਸਤਾਰ ਨਾਲ। ਹੁਸ਼ਿਆਰਪੁਰ ਪੁਲਿਸ ਵੱਲੋਂ ਗੇੜੀਬਾਜ਼ ਮੁੰਡਿਆਂ ਤੇ ਕੱਸੀ ਗਈ ਲਗਾਮ। ਹੁਸ਼ਿਆਰਪੁਰ ਪੁਲਿਸ ਵੱਲੋਂ ਟੀਮਾਂ ਦਾ ਗਠਨ ਕਰਕੇ ਲੜਕੀਆਂ ਦੇ ਸਕੂਲਾਂ ਦੇ ਬਾਹਰ ਭੇਜਿਆ ਗਿਆ, ਕਿਉਂਕਿ ਕਈ ਸਮੇਂ ਤੋਂ ਸ਼ਿਕਾਇਤ ਆ ਰਹੀ ਸੀ ਕਿ ਜਦ ਸਕੂਲ ਦੀ ਛੁੱਟੀ ਹੁੰਦੀ ਹੈ ਤਾਂ ਕਈ ਮੁੰਡੇ ਉੱਥੇ ਆ ਕੇ ਖੜੇ ਹੋ ਜਾਂਦੇ ਹਨ ਅਤੇ ਅਸ਼ਲੀਲ ਟਿੱਪਣੀਆਂ ਕਰਦੇ ਹਨ।
जैसा कि हमने आपको बताया कि यहाँ पर जो लड़के हैं वो काफ़ी लड़कियों को परेशान करते हैं। सो इसके लिए आज जीबीसी की टीम के साथ जो पुलिस प्रशासन भी है और जो महिला पुलिस है वो भी तैनात है। सो
ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਬ ਇੰਸਪੈਕਟਰ ਸੁਭਾਸ਼ ਭਗਤ ਨੇ ਕੀ ਕੁਝ ਕਿਹਾ, ਦੇਖੋ ਪੂਰੀ ਵੀਡੀਓ।
बहुत बहुत स्वागत है सर आपका GBC update में। आजकल जो स्कूलों के बाहर जो मनचले घूमते हैं उन पर लगाम कसने के लिए आज आप लोगों ने जो अभियान किया उसके बारे में आप हमें थोड़ा सा बता सकते हैं?
ਜਿਸ ਤਰ੍ਹਾਂ ਬੇਟਾ ਤੁਹਾਨੂੰ ਆਪ ਸਭ ਨੂੰ ਪਤਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਐਸਐਸਪੀ ਹੁਸ਼ਿਆਰਪੁਰ ਜੀ ਨੇ, ਉਹਨਾਂ ਨੇ ਸਪੈਸ਼ਲ ਸਾਡੀ ਮੀਟਿੰਗ ਕੀਤੀ ਸੀ। ਉਹਦੇ ਵਿੱਚ ਦੱਸਿਆ ਸੀ ਕਿ ਹੁਣ ਬੱਚਿਆਂ ਦੇ ਜਿਹੜੇ ਸਕੂਲ ਹੈ ਉਹ ਲੱਗ ਰਹੇ ਆ ਤੇ ਕੁਝ ਜਿਹੜੇ ਮਨ ਚਲੇ ਬੱਚੇ ਆ, ਜਿਨ੍ਹਾਂ ਨੂੰ ਆਪਣੀ ਜ਼ਿੰਦਗੀ ਦੇ ਕੀਮਤੀ ਸਮੇਂ ਦੀ ਕੋਈ ਪਰਵਾਹ ਨਹੀਂ ਗੀ, ਉਹ ਜਿਹੜੇ ਆ ਜਿੱਥੋਂ ਸਕੂਲ ਦੇ ਵਿੱਚ ਛੁੱਟੀ ਹੁੰਦੀ ਹੈ ਤੇ ਲੜਕੀਆਂ ਨੂੰ ਤੰਗ ਪਰੇਸ਼ਾਨ ਕ- ਪਰੇਸ਼ਾਨ ਕਰਨ ਵਾਸਤੇ ਨਿਕਲਦੇ ਆ। ਉਹਦੇ ਵਾਸਤੇ ਮਾਨਯੋਗ ਐਸਐਸਪੀ ਸਾਹਿਬ ਨੇ ਬਹੁਤ ਸਕੰਜਾ ਕੱਸਿਆ। ਸਾਡੀਆਂ ਜਿਹੜੀਆਂ ਪੀਸੀਆਰ ਦੀਆਂ ਟੀਮਾਂ, ਉਹ ਤੇ ਵੈਸੇ ਡੇਲੀ ਗੇੜਾ ਮਾਰਦੀਆਂ ਹਰ ਲੜਕੀਆਂ ਵਾਲੇ ਸਕੂਲ 'ਚ, ਲੜਕਿਆਂ ਵਾਲੇ ਸਕੂਲ ਦੇ ਵਿੱਚ ਆਪਾਂ ਗੇੜਾ ਮਾਰਦੇ ਰਹਿੰਦੇ ਆ, ਪਰ ਜਿਹੜਾ ਇਹ ਸਕੂਲ ਹੈ ਜਿਹੜਾ ਹੈਗਾ ਰੇਲਵੇ ਸਟੇਸ਼ਨ ਦੇ ਕੋਲ ਆ, ਇੱਥੇ ਸਕੂਲ ਦੇ ਵਿੱਚ ਬੱਚਿਆਂ ਦੀ ਜਿਹੜੀ ਗਿਣਤੀ ਹੈ ਬਹੁਤ ਜ਼ਿਆਦਾ, ਕਰੀਬ ਛੱਬੀ ਪੱਚੀ ਛੱਬੀ ਸੌ ਲੜਕੀ ਜਿਹੜੀ ਇਸ ਸਕੂਲ ਦੇ ਵਿੱਚ ਪੜ੍ਹਦੀ ਹੈ। ਤੇ ਇਹ ਸੁਣਨ ਦੇ ਵਿੱਚ ਆਇਆ ਸੀ ਮੈਨੂੰ, ਮੇਰੀ ਪੀਸੀਆਰ ਜਿਹੜੇ ਸਾਡੀ ਲੇਡੀ ਫੋਰਸ ਹੈ ਉਹਨਾਂ ਨੇ ਵੀ ਦੱਸਿਆ ਸੀ ਕਿ ਸਾਰੇ ਇੱਧਰ ਕਾਫੀ ਬੱਚੇ ਘੁੰਮਦੇ ਆ। ਉਹਦੇ ਕਰਕੇ ਮੈਂ ਆਪਣੀ ਆਪਣੀ ਪੀਸੀਆਰ ਦੀ ਸਾਰੀ ਟੀਮ ਲੈ ਕੇ ਇੱਥੇ ਰੇਡ ਕੀਤਾ। ਅੱਜ ਉਹ ਨਹੀਂ ਆਏ, ਪਰ ਜਿਹੜੇ ਆਏ ਸੀਗੇ ਉਹ ਪੁਲਿਸ ਦੀ ਟੀਮ ਨੂੰ ਵੇਖ ਕੇ ਭੱਜ ਗਏ ਆ ਉਹ।
सर, जैसा कि आपने बोला कि रेलवे मंडी के पास जो स्कूल है उसमें कहीं ना कहीं बाहर जो गेट है उसके पास कैमरा नहीं लगा हुआ है। सो क्या कहना चाहते हैं कि वहाँ बाहर भी कैमरा होना चाहिए स्कूल के अंदर के साथ साथ?
ਬਿਲਕੁਲ ਜੀ ਬਿਲਕੁਲ, ਮੈਂ ਵੀ ਚੈੱਕ ਕੀਤਾ, ਜਿਹੜੇ ਸਕੂਲ ਦੀ ਗੇਟ ਦੀ ਜਿਹੜੀ ਬਾਹਰ ਵਾਲੀ ਜਗ੍ਹਾ ਉੱਥੇ ਕੋਈ ਕੈਮਰਾ ਨਹੀਂ ਲੱਗਾ ਤੇ ਮੈਂ ਇਹਨਾਂ ਨੂੰ ਬੇਨਤੀ ਵੀ ਕੀਤੀ ਪ੍ਰਿੰਸੀਪਲ ਸਾਹਿਬ ਨੂੰ ਕਿ ਤੁਸੀਂ ਉੱਥੇ ਕੈਮਰਾ ਲਵਾਓ, ਅਗਰ ਕੋਈ ਸ਼ਰਾਰਤੀ ਬੱਚਾ ਆ ਕੇ ਉੱਥੇ ਖੜਾ ਹੋ ਕੇ ਕੋਈ ਸ਼ਰਾਰਤ ਕਰਦਾ, ਉਹ ਕੈਮਰੇ ਵਿੱਚ ਆ ਜਾਊਗਾ, ਅਸੀਂ ਉਹਨੂੰ ਫੜ ਕੇ ਉਸ ਉਹਦੀ ਫੁਟੇਜ ਦੇ ਥਰੂ ਉੱਤੇ ਕਾਨੂੰਨੀ ਕਾਰਵਾਈ ਜਿਹੜੀ ਉਹ ਕਰ ਸਕਦੇ ਹਾਂ ਅਸੀਂ।
सर, जैसा कि आपने बोला कि जो मनचले बाहर घूमते हैं स्कूलों के बाहर, अगर वो पकड़े गए तो उन पर किस तरह की कानूनी कार्रवाई की जाएगी?
ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਬੱਚੇ ਉਹ ਘੁੰਮਦੇ ਆ ਜਿਨ੍ਹਾਂ ਨੂੰ ਆਪਣੀ ਜ਼ਿੰਦਗੀ ਦਾ ਜਿਹੜਾ ਕੀਮਤੀ ਸਮਾਂ ਹੈ, ਉਹਦੇ ਬਾਰੇ ਕੋਈ ਗਿਆਨ ਨਹੀਂ ਹੈਗਾ।
ਅਸੀਂ ਜਦੋਂ ਇਹਨਾਂ ਬੱਚਿਆਂ ਨੂੰ ਫੜਦੇ ਹਾਂ, ਦੇਖੋ ਕਾਨੂੰਨ ਤੇ ਇਹਦੇ ਬਾਰੇ ਬਹੁਤ ਸਖਤ ਆ, ਪਰ ਸਾਡੀ ਕੋਸ਼ਿਸ਼ ਹੁੰਦੀ ਛੋਟੇ ਬੱਚੇ ਆ, ਇਹਨਾਂ ਨੂੰ ਸਮਝਾ ਕੇ ਭੇਜਿਆ ਜਾਵੇ। ਅਗਰ ਇਹ ਪਤਾ ਲੱਗ ਜਾਏ ਵੀ ਇਹ ਇਦਾਂ ਦੀ ਹਰਕਤ ਕਰ ਰਹੇ ਆ ਜਿਹੜੀ ਬਖਸ਼ਣਯੋਗ ਨਹੀਂ ਆ, ਫਿਰ ਆਪਾਂ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਦੇ ਹਾਂ ਇਹਨਾਂ ਤੇ।
Thank you sir.
ਹਾਂਜੀ।
ਸ਼ੰਭੂ ਬਾਰਡਰ ਖੋਲ੍ਹਣ ਦਾ ਮਾਮਲਾ, ਹਰਿਆਣਾ ਸਰਕਾਰ ਦੀ ਅਪੀਲ ਤੇ ਸੁਪਰੀਮ ਕੋਰਟ 'ਚ ਸੋਮਵਾਰ ਹੋਵੇਗੀ ਸੁਣਵਾਈ। ਸ਼ੰਭੂ ਬਾਰਡਰ ਖੋਲ੍ਹਣ ਦਾ ਮਾਮਲਾ ਸੁਪਰੀਮ ਕੋਰਟ ਪਹੁੰਚ ਗਿਆ ਹੈ। ਹਾਈ ਕੋਰਟ ਵੱਲੋਂ ਸ਼ੰਭੂ ਬਾਰਡਰ ਖੋਲ੍ਹਣ ਲਈ ਹਰਿਆਣਾ ਸਰਕਾਰ ਨੂੰ ਹੁਕਮ ਦੇ ਦਿੱਤੇ ਗਏ ਹਨ, ਪਰ ਹੁਣ ਇਨ੍ਹਾਂ ਹੁਕਮਾਂ ਖਿਲਾਫ ਹਰਿਆਣਾ ਸਰਕਾਰ ਵੱਲੋਂ ਸੁਪਰੀਮ ਕੋਰਟ ਵਿੱਚ ਅਰਜ਼ੀ ਦਾਖਲ ਕੀਤੀ ਗਈ ਹੈ। ਹੁਣ ਇਸ ਮਾਮਲੇ ਦੀ ਸੁਣਵਾਈ ਸੁਪਰੀਮ ਕੋਰਟ 'ਚ ਸੋਮਵਾਰ ਬਾਈ ਜੁਲਾਈ ਨੂੰ ਕੀਤੀ ਜਾਣੀ ਤੈਅ ਹੋਈ ਹੈ। ਇਸ ਤੋਂ ਪਹਿਲਾਂ ਹਰਿਆਣਾ ਸਰਕਾਰ ਵੱਲੋਂ ਅੱਜ ਇਸ ਅਪੀਲ ਤੇ ਸੁਣਵਾਈ ਕਰਨ ਦੀ ਮੈਂਸ਼ਨਿੰਗ ਕੀਤੀ ਗਈ ਸੀ, ਜਿਸ ਤੇ ਸੁਪਰੀਮ ਕੋਰਟ ਨੇ ਹਰਿਆਣਾ ਸਰਕਾਰ ਦੀ ਅਪੀਲ ਤੇ ਇਸੇ ਸ਼ੁੱਕਰਵਾਰ ਨੂੰ ਸੁਣਵਾਈ ਦੀ ਥਾਂ ਬਾਈ ਜੁਲਾਈ ਸੋਮਵਾਰ ਸੁਣਵਾਈ ਲਈ ਸਮਾਂ ਨਿਰਧਾਰਤ ਕੀਤਾ ਹੈ। ਅਨੰਤ ਅੰਬਾਨੀ ਦੇ ਵਿਆਹ ਵਿੱਚ ਬੰਬ ਸੰਬੰਧੀ ਸ਼ੱਕੀ ਪੋਸਟ ਪਾਉਣ ਵਾਲਾ ਵਿਅਕਤੀ ਕਾਬੂ। ਮੁੰਬਈ ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕ੍ਰਾਈਮ ਬ੍ਰਾਂਚ ਨੇ ਗੁਜਰਾਤ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਨੇ ਉਦਯੋਗਪਤੀ ਮੁਕੇਸ਼ ਅੰਬਾਨੀ ਦੇ ਬੇਟੇ ਅਨੰਤ ਅੰਬਾਨੀ ਦੇ ਵਿਆਹ ਵਿੱਚ ਬੰਬ ਦੀ ਧਮਕੀ ਬਾਰੇ ਸ਼ੱਕੀ ਪੋਸਟ ਪਾਈ ਸੀ। ਵਾਇਰਲ ਸ਼ਾਹ ਨਾਂ ਦੇ ਵਿਅਕਤੀ ਨੇ ਸੋਸ਼ਲ ਮੀਡੀਆ ਪੋਸਟ 'ਚ ਲਿਖਿਆ ਕਿ ਮੇਰੇ ਦਿਮਾਗ 'ਚ ਇਹ ਆ ਰਿਹਾ ਹੈ ਕਿ ਜੇਕਰ ਅੰਬਾਨੀ ਦੇ ਵਿਆਹ ਵਿੱਚ ਬੰਬ ਫਟ ਗਿਆ ਤਾਂ ਅੱਧੀ ਦੁਨੀਆ ਉਲਟ ਜਾਵੇਗੀ। ਇਸ ਪੋਸਟ ਤੋਂ ਬਾਅਦ ਮੁੰਬਈ ਪੁਲਿਸ ਨੇ ਇੱਕ ਅਣਪਛਾਤੇ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰਕੇ ਦੋਸ਼ੀ ਨੂੰ ਵਡੋਦਰਾ, ਗੁਜਰਾਤ ਤੋਂ ਗ੍ਰਿਫਤਾਰ ਕੀਤਾ ਹੈ। ਚੰਡੀਗੜ੍ਹ ਵਿੱਚ ਪਿਆ ਭਾਰੀ ਮੀਂਹ, ਸੜਕਾਂ ਜਲਥਲ। ਚੰਡੀਗੜ੍ਹ ਵਿੱਚ ਭਾਰੀ ਮੀਂਹ ਪਿਆ ਹੈ। ਕਰੀਬ ਦੋ ਘੰਟੇ ਪਏ ਮੀਂਹ ਨਾਲ ਸੜਕਾਂ ਉੱਤੇ ਪਾਣੀ ਭਰ ਗਿਆ ਤੇ ਇੱਕ ਵਾਰ ਫਿਰ ਨਗਰ ਨਿਗਮ ਦੀ ਪੋਲ ਖੁੱਲ੍ਹ ਗਈ। ਪਾਣੀ ਭਰਨ ਨਾਲ ਵਾਹਨ ਚਲਾਉਣ ਵਾਲਿਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਦੋ ਪਹੀਆ ਵਾਹਨ ਚਾਲਕ ਸਕੂਟਰ, ਮੋਟਰਸਾਈਕਲ ਬੰਦ ਹੋਣ ਕਰਕੇ ਰੇੜ੍ਹਦੇ ਨਜ਼ਰ ਆਏ। ਉੱਥੇ ਹੀ ਇਸ ਬਾਰਿਸ਼ ਨੇ ਲੋਕਾਂ ਨੂੰ ਗਰਮੀ ਤੇ ਹੁੰਮਸ ਤੋਂ ਰਾਹਤ ਦਿੱਤੀ ਹੈ। ਦਸਵੀਂ ਪਾਸ ਨੌਜਵਾਨਾਂ ਲਈ ਖੁਸ਼ਖਬਰੀ। ਡਾਕ ਵਿਭਾਗ ਗ੍ਰਾਮੀਣ ਡਾਕ ਸੇਵਕ ਦੀ ਭਰਤੀ ਪ੍ਰਕਿਰਿਆ ਸ਼ੁਰੂ ਹੋਣ ਦੀ ਉਡੀਕ ਕਰ ਰਹੇ ਉਮੀਦਵਾਰਾਂ ਲਈ ਖੁਸ਼ਖਬਰੀ। ਭਾਰਤੀ ਪੋਸਟ ਨੇ ਦੇਸ਼ ਭਰ ਵਿੱਚ ਵੱਖ-ਵੱਖ ਡਾਕ ਸਰਕਲਾਂ ਅਧੀਨ ਵੱਖ-ਵੱਖ ਡਾਕਘਰਾਂ 'ਚ ਤਾਇਨਾਤੀ ਲਈ ਗ੍ਰਾਮੀਣ ਡਾਕ ਸੇਵਕਾਂ ਜੀ ਡੀ ਐਸ ਦੀ ਭਰਤੀ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਵਿਭਾਗ ਵੱਲੋਂ ਨੋਟੀਫਿਕੇਸ਼ਨ ਅਨੁਸਾਰ ਕੁੱਲ ਚੁਤਾਲੀ ਹਜ਼ਾਰ ਦੋ ਸੌ ਅਠਾਈ ਜੀ ਡੀ ਐਸ ਦੀ ਭਰਤੀ ਕੀਤੀ ਜਾਣੀ ਹੈ। ਇਸ ਭਰਤੀ ਲਈ ਅਰਜ਼ੀ ਪ੍ਰਕਿਰਿਆ ਅੱਜ ਯਾਨੀ ਸੋਮਵਾਰ ਪੰਦਰਾਂ ਜੁਲਾਈ ਤੋਂ ਸ਼ੁਰੂ ਹੋ ਰਹੀ ਹੈ। ਇੱਛੁਕ ਉਮੀਦਵਾਰ ਆਖਰੀ ਮਿਤੀ ਪੰਜ ਅਗਸਤ ਤੱਕ ਅਪਲਾਈ ਕਰ ਸਕਣਗੇ। ਡਾਕ ਵਿਭਾਗ ਗ੍ਰਾਮੀਣ ਡਾਕ ਸੇਵਕ ਦੀ ਭਰਤੀ ਲਈ ਅਰਜ਼ੀ ਪ੍ਰਕਿਰਿਆ ਪੂਰੀ ਤਰ੍ਹਾਂ ਆਨਲਾਈਨ ਰੱਖੀ ਗਈ ਹੈ। ਅਪਲਾਈ ਕਰਨ ਦੇ ਚਾਹਵਾਨ ਉਮੀਦਵਾਰ ਵਿਭਾਗ ਵੱਲੋਂ ਸ਼ੁਰੂ ਕੀਤੇ ਗਏ ਇਸ ਭਰਤੀ ਦੇ portal India post G D S online dot government dot in 'ਤੇ ਜਾ ਕੇ ਅਪਲਾਈ ਕਰ ਸਕਦੇ ਹਨ। ਅਰਜ਼ੀ ਪ੍ਰਕਿਰਿਆ ਦੇ ਤਿੰਨ ਪੜਾਅ ਹਨ: ਪੋਰਟਲ 'ਤੇ ਰਜਿਸਟ੍ਰੇਸ਼ਨ, ਭਰਤੀ ਲਈ ਅਰਜ਼ੀ ਤੇ ਅਰਜ਼ੀ ਫੀਸ ਦਾ ਭੁਗਤਾਨ। ਵਿਭਾਗ ਵੱਲੋਂ ਇਸ ਪੋਰਟਲ 'ਤੇ ਤਿੰਨ ਪੜਾਵਾਂ ਨਾਲ ਸੰਬੰਧਿਤ ਲਿੰਕ ਐਕਟੀਵੇਟ ਕਰ ਦਿੱਤਾ ਗਿਆ ਹੈ। ਹਾਲਾਂਕਿ ਬਿਨੈ ਕਰਨ ਤੋਂ ਪਹਿਲਾਂ ਉਮੀਦਵਾਰਾਂ ਨੂੰ ਭਰਤੀ ਲਈ ਨਿਰਧਾਰਿਤ ਯੋਗਤਾ ਮਾਪਦੰਡਾਂ ਬਾਰੇ ਸੂਚਿਤ ਕੀਤਾ ਜਾਣਾ ਹੈ। ਹਾਲਾਂਕਿ ਬਿਨੈ ਕਰਨ ਤੋਂ ਪਹਿਲਾਂ ਉਮੀਦਵਾਰਾਂ ਨੂੰ ਨੋਟੀਫਿਕੇਸ਼ਨ ਤੋਂ ਭਰਤੀ ਲਈ ਨਿਰਧਾਰਿਤ ਯੋਗਤਾ ਮਾਪਦੰਡਾਂ ਦੀ ਜਾਂਚ ਕਰਨੀ ਚਾਹੀਦੀ ਹੈ।
ਰੈਲੀ 'ਚ ਹੋਏ ਜਾਨਲੇਵਾ ਹਮਲੇ ਨੇ ਵਧਾਈ ਟਰੰਪ ਦੇ ਜਿੱਤਣ ਦੀ ਉਮੀਦ। ਬਿਟਕੁਇਨ ਦੇ ਬਾਜ਼ਾਰ 'ਚ ਵੀ ਆਈ ਤੇਜ਼ੀ। ਅਮਰੀਕੀ ਰਾਸ਼ਟਰਪਤੀ ਚੋਣ 'ਚ ਰਿਪਬਲਿਕਨ ਉਮੀਦਵਾਰ ਅਤੇ ਸਾਬਕਾ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਹੱਤਿਆ ਦੀ ਕੋਸ਼ਿਸ਼ ਤੋਂ ਬਾਅਦ ਅਜਿਹੀਆਂ ਅਟਕਲਾਂ ਲਾਈਆਂ ਜਾ ਰਹੀਆਂ ਹਨ ਕਿ ਉਹਨਾਂ ਦੇ ਦੁਬਾਰਾ ਚੁਣੇ ਜਾਣ ਦੀ ਸੰਭਾਵਨਾ ਕਾਫੀ ਵੱਧ ਗਈ ਹੈ। ਜਦੋਂ ਦੀਆਂ ਉਹਨਾਂ ਦੀਆਂ ਖੂਨ ਨਾਲ ਲਿਬੜੇ ਚਿਹਰੇ ਦੀਆਂ ਤਸਵੀਰਾਂ ਸੋਸ਼ਲ ਮੀਡੀਆ 'ਤੇ ਵਾਇਰਲ ਹੋਈਆਂ, ਉਦੋਂ ਤੋਂ ਹੀ ਉਹਨਾਂ ਦੇ ਸਮਰਥਨ 'ਚ ਵੱਡਾ ਉਛਾਲ ਦੇਖਣ ਨੂੰ ਮਿਲਿਆ ਹੈ, ਜਿਸ ਕਾਰਨ ਉਹਨਾਂ ਦੀਆਂ ਰਾਸ਼ਟਰਪਤੀ ਬਣਨ ਦੀਆਂ ਸੰਭਾਵਨਾਵਾਂ ਨੂੰ ਕਾਫੀ ਹੁਲਾਰਾ ਮਿਲਿਆ ਹੈ। ਇਸ ਦਾ ਨਤੀਜਾ ਇਹ ਹੋਇਆ ਕਿ ਬਿਟਕੁਆਇਨ ਸਮੇਤ ਹੋਰ ਕ੍ਰਿਪਟੋ ਕਰੰਸੀਆਂ 'ਚ ਵੀ ਤੇਜ਼ੀ ਵੇਖੀ ਜਾ ਰਹੀ ਹੈ। ਰਿਪੋਰਟ ਮੁਤਾਬਿਕ ਬਿਟਕੁਆਇਨ ਸੱਠ ਹਜ਼ਾਰ ਡਾਲਰ ਦੇ ਪਾਰ ਪਹੁੰਚ ਗਿਆ ਹੈ। ਇੱਕ ਰਿਪੋਰਟ ਅਨੁਸਾਰ ਚੋਣ ਪ੍ਰਚਾਰ ਦੌਰਾਨ ਗੋਲੀ ਮਾਰ ਕੇ ਹੱਤਿਆ ਦੀ ਕੋਸ਼ਿਸ਼ 'ਤੇ ਡੋਨਾਲਡ ਟਰੰਪ ਵੱਲੋਂ ਦਿੱਤੀ ਪ੍ਰਤੀਕਿਰਿਆ ਤੋਂ ਬਾਅਦ ਬਿਟਕੁਆਇਨ ਸੱਠ ਹਜ਼ਾਰ ਡਾਲਰ ਦੇ ਪਾਰ ਪਹੁੰਚ ਗਿਆ ਹੈ। ਇਸ ਤੋਂ ਇਲਾਵਾ ਹੋਰ ਕ੍ਰਿਪਟੋ ਕਰੰਸੀਆਂ ਦੇ ਬਾਜ਼ਾਰ ਮੁੱਲ 'ਚ ਬਾਜ਼ਾਰ ਮੁੱਲ 'ਚ ਵੀ ਵਾਧਾ ਹੋਇਆ ਹੈ। ਯੁਵਰਾਜ, ਰੈਨਾ ਤੇ ਹਰਭਜਨ ਦੇ ਗੀਤ ਤੋਬਾ ਤੋਬਾ ਦੇ ਡਾਂਸ ਨੂੰ ਲੈ ਕੇ ਵਿਵਾਦ, ਭੱਜੀ ਨੇ ਜਨਤਕ ਤੌਰ 'ਤੇ ਮੰਗੀ ਮਾਫ਼ੀ। ਟੀਮ ਇੰਡੀਆ ਨੇ ਵਿਸ਼ਵ ਚੈਂਪੀਅਨਸ਼ਿਪ ਆਫ ਲੈਜੈਂਡਸ ਦੋ ਹਜ਼ਾਰ ਚੌਵੀ ਦੀ ਟਰਾਫੀ ਜਿੱਤ ਲਈ ਹੈ। ਖਿਤਾਬ ਜਿੱਤਣ ਤੋਂ ਬਾਅਦ ਸਾਬਕਾ ਭਾਰਤੀ ਕ੍ਰਿਕਟਰ ਯੁਵਰਾਜ ਸਿੰਘ, ਹਰਭਜਨ ਸਿੰਘ ਅਤੇ ਸੁਰੇਸ਼ ਰੈਨਾ ਨੇ ਵਿੱਕੀ ਕੌਸ਼ਲ ਦੇ ਗੀਤ ਤੋਬਾ ਤੋਬਾ 'ਤੇ ਆਪਣੇ ਅੰਦਾਜ਼ 'ਚ ਡਾਂਸ ਕੀਤਾ, ਜਿਸ ਦੀ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਕੁਝ ਐਥਲੀਟਾਂ ਨੇ ਇਸ ਦਾ ਵਿਰੋਧ ਕੀਤਾ। ਸਾਬਕਾ ਭਾਰਤੀ ਕ੍ਰਿਕਟਰ ਹਰਭਜਨ ਸਿੰਘ ਨੇ ਅਪਾਹਜ ਲੋਕਾਂ ਦਾ ਕਥਿਤ ਤੌਰ 'ਤੇ ਮਜ਼ਾਕ ਉਡਾਉਣ ਲਈ ਆਪਣੇ ਅਤੇ ਉਸ ਦੇ ਸਾਥੀ ਇੰਡੀਆ ਚੈਂਪੀਅਨਜ਼ ਦੀ ਇੱਕ ਵੀਡੀਓ ਤੋਂ ਬਾਅਦ ਟਵੀਟ ਕਰਕੇ ਮਾਫ਼ੀ ਮੰਗੀ ਹੈ। ਪੈਰਾ ਬੈਡਮਿੰਟਨ ਸਟਾਰ ਮਾਨਸੀ ਜੋਸ਼ੀ ਨੇ ਸੋਮਵਾਰ ਨੂੰ ਇੱਕ ਇੰਸਟਾਗ੍ਰਾਮ ਰੀਲ ਵਿੱਚ ਸਰੀਰਕ ਅਪਾਹਜ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਲਈ ਹਰਭਜਨ ਅਤੇ ਸੁਰੇਸ਼ ਰੈਨਾ ਦੀ ਨਿੰਦਾ ਕੀਤੀ। ਕ੍ਰਿਕਟਰਾਂ ਨੇ ਵੱਖ-ਵੱਖ ਅਪੰਗਤਾ ਅਧਿਕਾਰ ਸਮੂਹਾਂ ਦਾ ਗੁੱਸਾ ਵੀ ਉਠਾਇਆ। ਹਰਭਜਨ ਨੇ ਆਪਣੇ ਸੋਸ਼ਲ ਮੀਡੀਆ 'ਤੇ ਮੁਆਫ਼ੀ ਮੰਗਦਿਆਂ ਕਿਹਾ ਕਿ ਉਹਨਾਂ ਦਾ ਇਰਾਦਾ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ। ਇਹ ਸਨ ਪੰਜਾਬ ਦੀਆਂ ਮੁੱਖ ਖਬਰਾਂ। ਪੰਜਾਬ ਦੀਆਂ ਹੋਰ ਖਬਰਾਂ ਦੇਖਣ ਲਈ ਬਣੇ ਰਹੋ G B C update ਦੇ ਨਾਲ। ਧੰਨਵਾਦ।
D A V University, Jalandhar, empowering student with twenty-first century skills. seven zero eight seven zero one seven five five seven zero eight seven zero one seven five five two.